ਮੈਂ ਤੁਹਾਡਾ ਵੀ ਸਰਦਾਰ ਜੀ। ਅੱਜ ਅਸੀਂ ਮਟਰਾਂ ਵਾਲੇ ਚੌਲ ਬਣਾ ਰਹੇ ਹਾਂ ਜੀ, ਮਟਰਾਂ ਵਾਲੇ। ਇਹ ਦੇਖੋ ਹਰੇ ਮਟਰ, ਦੇਖੋ ਕਿੰਨੇ ਸਾਫ ਸੁਥਰੇ ਬਿਲਕੁਲ। ਪੰਜਾਹ ਰੁਪਏ ਕਿਲੋ ਲੈ ਕੇ ਆਂਦੇ ਜੀ, ਉੱਦਾਂ ਆਮ ਚਾਲੀ ਮਿਲਦੇ ਆ, ਵਧੀਆ ਚ ਲੈ ਕੇ ਆਏ ਆ। ਤੇ ਇਹ ਅਸੀਂ ਟਮਾਟਰ ਵੀ ਕੱਟ ਕੇ ਰੱਖੇ ਹੋਏ ਆ। ਇਹ ਦੇਖੋ ਆਲੂ ਧੋ ਕੇ ਪਾਈ ਦੇ ਆ ਕਿਉਂਕਿ ਕਾਫੀ ਮਿੱਟੀ ਹੁੰਦੀ ਆ, ਬਿਲਕੁਲ ਇਹਨੂੰ ਫਰੈਸ਼। ਇਹ ਤੜਕਾ ਭੁੰਨਦੇ ਪਏ ਆ। ਤੁਹਾਡਾ ਭਰਾ ਸਰਦਾਰ ਜੀ ਹਲਵਾਈ ਦਾ ਕੰਮ ਵੀ ਕਰਦਾ ਰਿਹਾ ਜੀ, ਪੂਰਾ ਟ੍ਰੇਨਡ ਆ। ਕਿਸੇ ਦਿਨ ਆਪਾਂ ਤੁਹਾਨੂੰ ਮਿੱਠੇ ਚੌਲ ਵੀ ਬਣਾ ਕੇ ਦਿਖਾਵਾਂਗੇ ਜੀ, ਜਿਨ੍ਹਾਂ ਨੂੰ ਰੰਗ ਵਾਲੇ ਚੌਲ ਵੀ ਕਹਿੰਦੇ ਆ। ਇਹ ਦੇਖੋ ਮੇਰੇ ਵੀਰ, ਕੁੱਕਰ ਦੇ ਵਿੱਚ ਆਪਾਂ ਬਣਾਵਾਂਗੇ ਜੀ, ਪਤੀਲੇ ਵਿੱਚ ਨਹੀਂ ਬਣਾਵਾਂਗੇ। ਧਿਆਨ ਦੇ ਨਾਲ ਦੇਖੋ ਮੇਰਾ ਭਰਾ, ਜਿਨ੍ਹਾਂ ਨੇ ਜਾਣਕਾਰੀ ਲੈਣੀ ਆ ਕਿ ਚੌਲ ਕਿੱਦਾਂ ਬਣਦੇ ਆ ਭਾਜੀ। ਕਾਫੀ ਸਮੇਂ ਬਾਅਦ ਬਣਾਉਣ ਲੱਗਿਆ ਜੀ। ਜਦੋਂ ਮੈਂ ਦੁਬਈ ਦੇ ਵਿੱਚ ਹੁੰਦਾ ਸੀ ਭਾਜੀ, ਉਦੋਂ ਖੁਦ ਬਣਾਇਆ ਕਰਦੇ ਸੀਗੇ। ਤੜਕਾ ਭੁੱਜ ਰਿਹਾ ਆ। ਇਹ ਦੇਖੋ ਮਟਰ ਵੀ ਵਿੱਚ ਪਾ ਦਿੱਤੇ ਜੀ, ਤੜਕਾ ਭੁੱਜ ਚੁੱਕਾ ਆ। ਹੁਣ ਅਸੀਂ ਇਸ ਤੋਂ ਬਾਅਦ ਵਿੱਚ ਆਲੂ ਵੀ ਵਿੱਚ ਪਾਵਾਂਗੇ। ਜਦ ਤੱਕ ਚੌਲ ਬਣ ਨਹੀਂ ਜਾਂਦੇ ਜੀ, ਆਪਾਂ ਤੁਹਾਡੇ ਨਾਲ ਵੀਡੀਓ ਪੂਰੀ ਫੁੱਲ ਸ਼ੇਅਰ ਕਰਾਂਗੇ। ਇੱਕ ਚਮਚ ਨਮਕ, ਇੱਕ ਚਮਚ ਮਿਰਚਾਂ ਵੀ ਪਾਵਾਂਗੇ ਜੀ ਇਹਦੇ ਵਿੱਚ।
ਮੰਮੀ, ਜ਼ਿਆਦਾ ਪਾਇਓ ਮਿਰਚਾਂ।
ਇਹ ਦੇਖੋ ਪੂਰੀ ਇਹ ਦੇਖੋ ਜੀ, ਅਸੀਂ ਇਹਦੇ ਵਿੱਚ ਇੱਕ ਗਲਾਸ ਚੌਲਾਂ ਦਾ ਤੇ ਦੋ ਗਲਾਸ ਪਾਣੀ, ਵਿੱਚ ਆਲੂ, ਮਟਰ ਤੇ ਨਮਕ, ਪੂਰਾ ਸਮਾਨ ਅਸੀਂ ਇਹਦੇ ਵਿੱਚ ਪਾ ਚੁੱਕੇ ਆ ਜੀ। ਤੇ ਬਸ ਹੁਣ ਤਿਆਰੀ ਦੇ ਵਿੱਚ ਆ ਕਿ ਕਦੋਂ ਬਣਦੇ ਆ ਜੀ। ਜਦੋਂ ਬਣਾ ਕੇ ਤੁਹਾਨੂੰ ਪੂਰਾ ਅਸੀਂ ਸਮਾਨ ਤਿਆਰ ਹੋ ਗਿਆ ਤਾਂ ਤੁਹਾਡੇ ਨਾਲ ਅਸੀਂ ਤੇ ਅਸੀਂ ਹੁਣ ਢੱਕਣ ਲਾ ਕੇ ਕੁੱਕਰ ਦਾ ਢੱਕਣ ਬੰਦ ਕਰਤਾ ਹੈ ਜੀ। ਚੌਲ ਬਣਨੇ ਬਿਲਕੁਲ ਰੈਡੀ ਹੈ ਜੀ। ਤੇ ਪੰਜ ਦਸ ਮਿੰਟ ਦੇ ਬਾਅਦ ਵਿੱਚ ਅਸੀਂ ਢੱਕਣ ਓਪਨ ਕਰਾਂਗੇ ਤੇ ਚੌਲ ਆਪਣੇ ਬਿਲਕੁਲ ਬਣ ਕੇ ਰੈਡੀ ਹੋ ਚੁੱਕੇ ਹੋਣਗੇ ਜੀ। ਜਦ ਤੱਕ ਚੌਲ ਬਣਦੇ ਆ ਤੇ ਆਪਾਂ ਵੇਟ ਕਰਦੇ ਆ ਤੇ ਤੁਹਾਡੇ ਨਾਲ ਆਲੂਆਂ ਵਾਲੇ ਚੌਲ ਲੈ ਕੇ ਜੀ ਸਰਦਾਰ ਜੀ। ਪੰਜ ਮਿੰਟ ਵੇਟ ਕਰੋ ਬਸ। ਕੁੱਕਰ ਦੀ ਸੀਟੀ ਵੱਜ ਚੁੱਕੀ ਸੀ, ਦੋ ਸੀਟੀਆਂ ਵੱਜ ਚੁੱਕੀਆਂ ਆ ਤੇ ਚੌਲ ਬਣਦੇ ਬਸ ਤਿਆਰ ਹੀ ਆ। ਥੋੜ੍ਹਾ ਚਿਰ ਹੋਰ ਵੇਟ ਕਰੋ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੇ ਕੁ ਟੇਸਟ ਬਣਦੇ ਆ ਚੌਲ। ਤੇ ਦੇਖੋ, ਸੀਟੀ, ਤੀਸਰੀ ਸੀਟੀ ਵੱਜ ਚੁੱਕੀ ਹੈ ਜੀ। ਇਹ ਦੇਖੋ, ਚੌਲ ਬਣ ਕੇ ਬਿਲਕੁਲ ਰੈਡੀ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਭਰਾਵਾਂ ਨੂੰ ਕਿ ਕਿੱਦਾਂ ਦੇ ਲੱਗੇ ਆ ਜੀ। ਆਪਾਂ ਪਹਿਲਾਂ ਵੀ ਕਾਫੀ ਵਾਰ ਬਣਾ ਚੁੱਕੇ ਹਾਂ ਜੀ।